ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਲੇ ਹਾਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ, ਜਿੱਥੇ ਸਤਿਗੁਰਾਂ ਨੇ ਐਡਾ ਇਤਿਹਾਸ ਸਿਰਜਿਆ, ਜਿੱਥੇ ਸਤਿਗੁਰਾਂ ਨੇ ਖਾਲਸਾ ਪੰਥ ਸਾਜਿਆ, ਸਾਨੂੰ ਇਹ ਦਸਤਾਰ ਬਖਸ਼ੀ। ਉੱਥੇ ਅਸੀਂ ਚੱਲੇ ਹਾਂ ਆਪ ਸਭ ਜੀ ਨੂੰ ਸਤਿਗੁਰਾਂ ਦੇ ਜਿਹੜੇ ਇਤਿਹਾਸ ਹਨ, ਸਤਿਗੁਰਾਂ ਜਿਹੜੇ ਇਤਿਹਾਸਕ ਸਥਾਨ ਹਨ, ਉਹਨਾਂ ਦੇ ਦਰਸ਼ਨ ਕਰਵਾਉਣ, ਤਾਂ ਕਿ ਆਪ ਜੀ ਜਦੋਂ ਕਦੇ ਅਨੰਦਪੁਰ ਸਾਹਿਬ ਜਾਵੋ ਤੇ ਉੱਥੇ ਆਪ ਜੀ ਨੂੰ ਤੇ ਉੱਥੇ ਆਪ ਜੀ ਉਹਨਾਂ ਸਥਾਨਾਂ ਤੋਂ ਵਾਂਝੇ ਨਾ ਰਹਿ ਜਾਵੋ। ਤੇ ਅਗਲੇ ਤਿੰਨ ਦਿਨਾਂ ਤੱਕ ਆਪ ਜੀ ਸਾਡੇ ਨਾਲ ਜੁੜੇ ਰਹੋ ਤੇ ਤਾਂ ਕਿ ਅਸੀਂ ਆਪ ਜੀ ਦੇ ਸਹਿਯੋਗ ਦੇ ਨਾਲ ਵੱਧ ਤੋਂ ਵੱਧ ਸਥਾਨਾਂ ਦੇ ਦਰਸ਼ਨ ਕਰਵਾ ਸਕੀਏ। ਆਜੋ ਆਪ ਸਭ ਸਾਰੇ ਸਾਡਾ ਸਾਥ ਦਿਓ ਤੇ ਰਲ ਮਿਲ ਕੇ ਅਸੀਂ ਚੱਲਦੇ ਹਾਂ ਤੇ ਸਤਿਗੁਰਾਂ ਦੇ ਦਰਸ਼ਨ ਕਰਦੇ ਹਾਂ ਅਨੰਦਪੁਰ ਸਾਹਿਬ ਨੂੰ। ਸੋ ਸੰਗਤ ਜੀ, ਜਿਸ ਪ੍ਰਕਾਰ ਆਪ ਸੇ ਆਪ ਸਭ ਜਾਣਦੇ ਹੋ ਕਿ ਅਸੀਂ ਸਵੇਰੇ ਸਵਾ ਕੁ ਅੱਠ ਵਜੇ ਸ੍ਰੀ ਅਨੰਦਪੁਰ ਸਾਹਿਬ ਦੀ ਯਾਤਰਾ ਵਾਸਤੇ ਤੁਰੇ ਸਨ ਤੇ ਅਸੀਂ ਕੁਝ ਸਮਾਂ ਸ੍ਰੀ ਫਤਿਹਗੜ੍ਹ ਸਾਹਿਬ ਸਟੇ ਕੀਤਾ, ਉੱਥੇ ਦਰਸ਼ਨ ਮੇਲੇ ਕੀਤੇ, ਪ੍ਰਸ਼ਾਦਾ ਪਾਣੀ ਛਕਿਆ। ਉੱਥੋਂ ਫਿਰ ਅਸੀਂ ਤੁਰੇ। ਹੁਣ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਅਸੀਂ ਆ ਅਸੀਂ ਆ ਗਏ ਹਾਂ। ਤਕਰੀਬਨ ਢਾਈ ਕੁ ਢਾਈ ਕੁ ਵਜੇ ਦਾ ਸਮਾਂ ਹੈ ਤੇ ਇਹ ਸਥਾਨ ਪਟਿਆਲੇ ਜ਼ਿਲ੍ਹੇ ਤੋਂ ਤਕਰੀਬਨ ਤੇ ਇੱਕ ਸੌ ਸੱਤਰ ਕਿਲੋਮੀਟਰ ਪੈ ਜਾਂਦਾ ਹੈ। ਹੁਣ ਅਸੀਂ ਦਮਦਮੀ ਟਕਸਾਲ ਦੀ ਬ੍ਰਾਂਚ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼, ਜਿਹੜੀ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਮਹਾਂਪੁਰਖਾਂ ਦੇ ਅਗਵਾਈ ਹੇਠ ਚੱਲ ਰਿਹਾ ਹੈ, ਆਪ ਜੀ ਨੂੰ ਅਸੀਂ ਹੋਰ ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਸਥਾਨ ਹਨ ਉਹਨਾਂ ਦੇ ਦਰਸ਼ਨ ਕਰਵਾਵਾਂਗੇ। ਤੇ ਇਹ ਜਿਹੜਾ ਆਪ ਜੀ ਸਥਾਨ ਦੇਖ ਰਹੇ ਹੋ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾ ਰਿਹਾ ਹੈ। ਤੇ ਹੁਣ ਅਸੀਂ ਆਪ ਜੀ ਨੂੰ ਦਮਦਮੀ ਟਕਸਾਲ ਦੀ ਬ੍ਰਾਂਚ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਦੇ ਦਰਸ਼ਨ ਮੇਲੇ ਕਰਾਉਂਦੇ ਹਾਂ।
ਹੁਣ ਸੰਗਤ ਜੀ, ਜਿਵੇਂ ਆਪ ਸਭ ਦੇਖ ਰਹੇ ਹੋ ਕਿ ਅਸੀਂ ਹੁਣ ਦਮਦਮੀ ਟਕਸਾਲ ਦੀ ਬ੍ਰਾਂਚ ਦੇ ਵਿੱਚ ਪਹੁੰਚ ਗਏ ਹਾਂ। ਆ ਇੱਧਰ ਇੱਧਰਲੇ ਪਾਸੇ ਲੰਗਰ ਹਾਲ ਹੈ। ਜਦੋਂ ਹੋਲੇ ਮਹੱਲੇ ਤੇ ਸੰਗਤਾਂ ਇੱਥੇ ਪਹੁੰਚਦੀਆਂ ਹਨ ਤੇ ਇੱਥੇ ਬਹੁਤ ਵੱਡੇ ਪੱਧਰ ਤੇ ਜਿਹੜਾ ਪ੍ਰਸ਼ਾਦਾ ਪਾਣੀ ਸੰਗਤਾਂ ਵਾਸਤੇ ਤਿਆਰ ਹੁੰਦਾ ਹੈ। ਤੇ ਇੱਥੇ ਜਿਹੜਾ ਤੁਸੀਂ ਆਹ ਸ਼ੈੱਡ ਦੇਖ ਰਹੇ ਹੋ, ਇੱਥੇ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਇੱਥੇ ਬਿਰਾਜ ਕੇ ਸੰਤ ਸੰਗਤਾਂ ਨਾਲ ਬਚਨ ਬਿਲਾਸ ਕਰਦੇ ਹਨ। ਤੇ ਹੁਣ ਅਸੀਂ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਦਰਬਾਰ ਸਾਹਿਬ ਥੱਲੇ ਦੀਵਾਨ ਹਾਲ ਹੈ ਤੇ ਉਸ ਤੋਂ ਉੱਪਰ ਦੀਵਾਨ ਹਾਲ ਦੇ ਉੱਪਰ ਦਰਬਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਆਜੋ ਅਸੀਂ ਆਪ ਸਾਹਿਬ ਜੀ ਨੂੰ ਉਹਨਾਂ ਦੇ ਦਰਸ਼ਨ ਕਰਵਾਈਏ। ਹੁਣ ਸੰਗਤ ਜੀ, ਆਪ ਸਭ ਦੇਖ ਰਹੇ ਹੋ ਕਿ ਬਹੁਤ ਵੱਡਾ ਵਿਸ਼ਾਲ ਜਿਹੜਾ ਦੀਵਾਨ ਹਾਲ ਹੈ। ਇੱਥੇ ਜਦੋਂ ਹੋਲੇ ਮਹੱਲੇ ਤੇ ਸੰਗਤਾਂ ਆਉਂਦੀਆਂ ਹਨ, ਇੱਥੇ ਵੀ ਵਿਰਾਜਦੀਆਂ ਹਨ ਤੇ ਜਦੋਂ ਦੀਵਾਨ ਸਜਦਾ ਹੈ ਤੇ ਉਦੋਂ ਪੰਥ ਦੀਆਂ ਮਹਾਨ ਸ਼ਖਸੀਅਤਾਂ ਇੱਥੇ ਆ ਕੇ ਹਾਜ਼ਰੀਆਂ ਭਰਦੀਆਂ ਹਨ, ਕਥਾ ਵਿਚਾਰਾਂ ਢਾਡੀ ਜਥੇ ਇੱਥੇ ਆਉਂਦੇ ਹਨ। ਤੇ ਹੁਣ ਇਸ ਤੋਂ ਉਪਰੰਤ ਆਪ ਜੀ ਨੂੰ ਅਸੀਂ ਉੱਤੇ ਦਰਬਾ- ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਉਧਰੋਂ ਦੀ ਆ ਜਾਓ। ਸੋ ਸੰਗਤ ਜੀ, ਹੁਣ ਅਸੀਂ ਉੱਤੇ ਦਰਬਾਰ ਤੇ ਆ ਗਏ ਹਾਂ। ਹੁਣ ਅਸੀਂ ਦਰਬਾਰ ਸਾਹਿਬ ਦੇ ਅੰਦਰ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ। ਤੇ ਹੁਣ ਇੱਥੇ ਤੁਸੀਂ ਵੇਖਦੇ ਹੋ ਕਿ ਕਿੰਨਾ ਵਧੀਆ ਵਿਊ ਹੈ ਇੱਥੇ। ਆ ਸਾਹਮਣੇ ਤੁਸੀਂ ਵੇਖ ਸਕਦੇ ਹੋ, ਇੱਥੇ ਅਜੂਬਾ ਹੈ, ਜਿੱਥੇ ਇਸ ਦੇ ਵਿੱਚ ਆਪ ਜੀ ਨੂੰ ਗੁਰ ਇਤਿਹਾਸ ਨਾਲ ਜੁੜੀਆਂ ਹਿਸਟਰੀਆਂ, ਆਪ ਜੀ ਨੂੰ ਗੁਰ ਇਤਿਹਾਸ ਬਾਰੇ ਦੱਸਿਆ ਜਾਂਦਾ ਹੈ। ਤੇ ਨਾਲ ਹੀ ਇੱਥੇ ਆਪ ਜੀ ਇੰਨੇ ਵਿਸ਼ਾਲ ਵੱਡੇ ਵੱਡੇ ਪਹਾੜ ਦੇਖ ਸਕਦੇ ਹੋ, ਜਿੱਥੇ ਆ ਕੇ ਸਤਿਗੁਰਾਂ ਦਾ ਨਾਮ ਜਪਣ ਨੂੰ ਦਿਲ ਕਰਦਾ ਹੈ। ਤੇ ਇੱਥੇ ਇਹ ਜਿਹੜਾ ਸਥਾਨ ਹੈ ਦਮਦਮੀ ਟਕਸਾਲ ਦੀ ਬ੍ਰਾਂਚ, ਇਹ ਪੰਜ ਪਿਆਰਾ ਪਾਰਕ ਦੇ ਸਾਹਮਣੇ ਇੱਥੇ ਸੁ- ਸੁਸ਼ੋਭਿਤ ਹੈ।
ਤੁਹਾਨੂੰ ਬੜੀ ਵਧੀਆ ਚੀਜ਼ ਦਿਖਾਵਾਂ। ਦੇਖੋ ਸਟੇਡੀਅਮ, ਜਿੱਥੇ ਹੋਲਾ ਮਹੱਲਾ ਸਾਹਿਬ ਜਦੋਂ ਕੱਢਦੇ ਆ, ਉਦੋਂ ਇੱਥੇ ਹੋਲਾ ਨਿਕਲਦਾ। ਇਸ ਪੂਰਾ ਗਰਾਊਂਡ ਆ ਪਹਾੜਾਂ 'ਚ, ਪਹਾੜਾਂ ਦੇ ਬਿਲਕੁਲ ਪੈਰਾਂ 'ਚ ਵਸਿਆ। ਕਿੰਨਾ ਵਧੀਆ ਮੌਸਮ, ਕਿੰਨਾ ਵਧੀਆ ਵਿਊ ਹੈ ਇੱਥੇ, ਤੁਸੀਂ ਵੇਖ ਸਕਦੇ ਹੋ। ਇੱਥੇ ਬੱਚੇ ਖੇਡਦੇ ਰਹਿੰਦੇ ਅਕਸਰ ਹੀ ਕ੍ਰਿਕਟ ਵਗੈਰਾ। ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਸਟੇਡੀਅਮ, ਪ੍ਰੋਪਰ ਸਟੇਡੀਅਮ ਬਣਾਇਆ ਹੋਇਆ, ਤੁਸੀਂ ਇਹ ਦਰਸ਼ਨ ਕਰ ਸਕਦੇ ਆ। ਤਾਂ ਇੱਥੇ ਜਦੋਂ ਮਾਰਚ ਦੇ ਵਿੱਚ ਹੋਲਾ ਮਹੱਲਾ ਨਿਕਲਦਾ ਤਾਂ ਇੱਥੇ ਹੀ ਹੁੰਦਾ ਉਹ। ਆਪਾਂ ਇੱਕ ਆਏ ਆ ਗੁਰਦੁਆਰਾ ਸਾਹਿਬ ਦੇ ਵਿੱਚ, ਦੇਖੋ ਤੁਸੀਂ।
ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਬੋਰਡ ਤੇ, ਕਿਲ੍ਹਾ ਫਤਿਹਗੜ੍ਹ ਸਾਹਿਬ ਤੇ ਗੁਰਦੁਆਰਾ ਸਾਹਿਬ ਦਾ ਨਾਮ, ਤੇ ਇਹ ਪੂਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ।
ਤੇ ਹੁਣ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਗੁਰੂ ਕੇ ਮਹਿਲ। ਇੱਥੇ ਇੱਕ ਸਥਾਨ ਨਹੀਂ, ਇੱਥੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਪੰਜ ਪੰਜ ਪਾਵਨ ਪਵਿੱਤਰ ਸਥਾਨ ਹਨ। ਤੇ ਇਸ ਤੋਂ ਉਪਰੰਤ ਅਸੀਂ ਆਪ ਜੀ ਨੂੰ ਜਿੱਥੇ ਮਸੰਦ ਸਾੜੇ ਸਨ, ਇਹ ਹੈ ਮਸੰਦਾਂ ਦਾ ਖੂਹ। ਇੱਥੋਂ ਮਸੰਦ ਹਨ ਕਿ ਜਿਹੜੇ ਜਿਨ੍ਹਾਂ ਨੇ ਸਿੱਖਾਂ ਤੇ ਬਹੁਤ ਜ਼ੋਰ ਜ਼ੁਲਮ ਕੀਤਾ, ਜੱਦੋ ਜਹਿਦ ਕੀਤਾ, ਅਨੇਕਾਂ ਸਿੰਘਾਂ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਇੱਥੇ ਸਾੜਿਆ ਗਿਆ ਹੈ। ਮੈਂ ਕਿੱਥੇ ਆ? ਅੱਛਾ, ਚਲਿਏ। ਹੁਣ ਅਸੀਂ ਗੁਰਦੁਆਰਾ ਗੁਰੂ ਕੇ ਮਹਿਲ ਦੇ ਸਾਹਮਣੇ ਹੀ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਹੈ, ਇਸ ਅਸਥਾਨ ਦੇ ਅਸੀਂ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ।